ਮੈਂ ਨਵਾਂ ਕੋਟ ਲੱਗਾ ਪਾਉਣ ਪਰਾਂ ਆ।
ਆ ਵਿਆਹ ਚੱਲੇ ਜੀ।
ਪਾਉਣਾ ਹੈ ਨਵਾਂ?
ਮੈਂ ਪਾਉਣਾ।
ਨਹੀਂ ਨਹੀਂ, ਪਾ ਕੇ ਜਾਣਾ ਮੈਂ ਨਵਾਂ ਐਵੇਂ।
ਮੈਂ ਨਹੀਂ ਫਿਰ ਜਾਣਾ
ਕਿਉਂ?
ਜੇ ਨਵਾਂ ਪਾਉਣਾ।
ਪਾਉਣਾ ਹੈ ਮੈਂ। ਲੈ ਪਰਾਂ, ਮੈਂ ਤਾਂ ਪਾਉਂ ਨਵਾਂ ਕੋਟ। ਇੱਕ ਮਿੰਟ। ਸਹੀ ਗੱਲ ਨਹੀਂ, ਮਜ਼ਾਕ ਨਹੀਂ ਸੰਦੀਪ, ਨਵਾਂ ਹੀ ਪਾਉਣਾ ਵੇਲਾ। ਪੈ ਗਈ ਠੰਡ ਕਾਲਜੇ, ਨਵੀਂ ਕੋਟੀ ਗਵਾ ਲਈ। ਬਸ ਚਲੋ ਜੀ,
ਉਹ ਹੱਸਣ ਦੇ ਮੇਰੇ ਵੱਲ ਵੇਖ ਕੇ।
ਇਧਰ ਕੋਟੀ ਗਵਾਚ ਗਈ, ਤੈਨੂੰ ਕੋਈ ਗਮ ਨਹੀਂ ਹੈ। ਹਾਂ ਬਸ ਏਦਾਂ ਰਹੋ। ਹਾਂ, ਨਵੀਂ ਕੋਟੀ ਗਵਾਚ ਗਈ, ਨਾਲ ਕਹੋ ਨਾ ਕੋਟੀ ਗਵਾਚ ਗਈ। ਲੈ ਵੀ ਜਾਨ ਚ ਜਾਨ ਆ ਗਈ, ਲੱਭ ਗਈ ਕੋਟੀ। ਸਾਹ ਸੁੱਕ ਗਏ, ਕੋਟੀ ਗਵਾਚ ਗਈ ਹੈ।
ਆਹ ਤਾਂ ਅੱਗੇ ਬੜੇ ਨਿਕਲੇ ਹੋਏ ਨਾ।
ਹੂੰ ਹੁਣ ਮੈਂ ਮੰਮੀ ਮੈਂ ਕੋਟ ਪੈਂਟ ਲਗਾ ਪਾਉਣ।
ਹੂੰ।
ਸਹੀ ਗੱਲ ਹੈ। ਆਹ ਵੇਖ ਲੈ ਤੇਰੇ ਸਾਹਮਣੇ ਫਾਰਮਲ ਦੀ ਪੈਂਟ ਆ, ਮੈਂ ਪਾਉਂ।
ਮੈਂ ਨੀ ਜਾਣਾ ਫਿਰ ਜੇ ਪਾਉਣੇ ਨਵੇਂ ਕੱਪੜੇ।
ਲੈ ਆਪ ਵੀ ਨਹੀਂ ਪਾਉਂਦੀ ਤੇ ਮੈਨੂੰ ਵੀ ਨਹੀਂ ਪਾਉਣ ਦਿੰਦੀ ਵੀ ਇਹ।
ਉਦੋਂ ਪਾਵਾਂਗੇ ਜਦੋਂ ਜਾਵਾਂਗੇ ਕਿਤੇ।
ਉਦੋਂ ਨੂੰ ਠੰਡ ਮੁੱਕ ਜਾਂਦੀ ਤੇ ਲੋਕਾਂ ਆਣਾ ਗਰਮੀਆਂ 'ਚ ਕੋਟ ਚਾੜੇ ਇਹਨਾਂ ਲੌਂਗ ਹੈ। ਅੱਗੇ ਲੋਕੀ ਹੱਸਦੇ ਹੈਗੇ, ਆਂਦੇ ਜਦੋਂ ਜਦੋਂ ਟ੍ਰੈਂਡ ਮੁੱਕ ਗਿਆ, ਤੁਸੀਂ ਤੇ ਹੁਣ ਹੁਣ ਲੈਣ ਦੇ ਕੋਟ। ਲੈ ਇਹਨੂੰ ਕਾਹਦਾ ਰੋਣਾ ਆਇਆ? ਲੈ ਲੈ, ਚਲੋ ਚਲੋ।
ਮੈਨੂੰ ਇਹ ਮੈਨੂੰ ਨੀ ਤਿਆਰ ਕਰਨ ਦਿੰਦੇ।
ਨਹੀਂ, ਉਹ ਮੰਗਦੀ ਆ।
ਦੁੱਧ।
ਪਾਉਣੇ ਨੀ ਨਵੇਂ ਬੂਟ ਪਾਉਣੇ ਆ ਮੈਂ।
ਯਾਰ ਕੀ ਤੁਸੀਂ ਨਵੀਆਂ ਚੀਜ਼ਾਂ ਰੱਖ ਲਿਆ ਕਰੋ, ਕਿ ਘਰੇ ਲਾ ਲੈਣੀਆਂ ਹੁੰਦੀਆਂ ਵਾ।
ਮੇਰੀ ਮਰਜ਼ੀ, ਮੇਰੀ ਚੀਜ਼ ਹੈ। ਲੱਗੀ ਸਮਝ? ਪਾਉਣੇ ਨਵੇਂ।
ਨਵੇਂ ਹਾਲੀ ਚਿੱਟੇ ਨਵੇਂ ਨਹੀਂ,
ਉਹ ਵੀ ਵੇਖਿਆ, ਕੈਮਰੇ ਸਾਹਮਣੇ ਤੇ ਸਾਰੇ ਚੁੱਪ ਕਰ ਜਾਂਦੇ। ਨਹੀਂ, ਇਹਨਾਂ ਨੂੰ ਕੀ ਹੋਇਆ ਤਾਂ ਮੈਨੂੰ ਇਹ ਦੱਸ ਮੇਰਾ ਬਾਊ।
ਚਿੱਟੇ ਨਵੇਂ ਹਾਲੀ ਲਿਆਉਂਦੇ ਆ।
ਕਿਹੜੇ ਭਲਾ? ਉਹ ਜਿਹੜੇ ਪਹਿਲੇ ਉਹਨਾਂ ਚ ਨਾ ਠੰਡ ਬੜੀ ਲੱਗਦੀ ਹੁੰਦੀ ਤਾਂ ਕਰਕੇ ਇਹ ਥੋੜੇ ਨਿੱਘੇ ਆ, ਤਾਂ ਮੈਂ ਪਾਉਣ ਲੱਗਾ।
ਹੂੰ। ਬਸ ਘਰੇ ਹੀ ਲਾਈ ਜਾਂਦੇ ਲਾਈ ਜਾਂਦੇ।
ਤੇ ਹੋ- ਹੋਰ ਉਦਾਂ ਉਦਾਂ ਮੈਨੂੰ ਇਹ ਗੱਲ ਦੱਸ, ਇਹ ਕਿੱਥੇ ਪਾ ਕੇ ਜਾਣੀ ਉਦਾਂ ਮੈਨੂੰ ਦੱਸ ਪਹਿਲਾਂ।
ਆਉਣ ਜਾਣ ਲੱਗਿਆ ਕਿਤੇ ਨਾ ਕਿਤੇ
ਤੇ ਆਉਣ ਜਾਣ ਲੱਗਿਆ ਤਾਂ ਆਉਣ ਜਾਣ ਤੇ ਬਣਿਆ ਰਹਿੰਦਾ ਰੋਜ਼ ਹੀ।
ਕੋਈ ਸਪੈਸ਼ਲ ਜਗ੍ਹਾ।
ਸਪੈਸ਼ਲ ਦੱਸ, ਵਲਾਇਤ ਜਾਣਾ ਹੈ ਸਪੈਸ਼ਲ ਆਏ ਲੁਧਿਆਣੇ ਚੱਲੇ ਆ।
ਮੈਂ
ਬਹਿ ਜਾਓ ਤੁਸੀਂ ਵੀ ਇੱਥੇ, ਬਹੋ ਇੱਥੇ, ਬਹਿ ਜਾਓ ਇੱਥੇ ਪੁੱਤ, ਪੁੱਤ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਹਾਂ, ਆ ਜਾ, ਆ ਜਾ, ਆ ਜਾ ਮੇਰੀ ਧੀ। ਨਹੀਂ ਜੀ ਨਹੀਂ ਕਰਦਾ, ਜੀ ਨਹੀਂ ਕਰਦਾ, ਜੀ ਨਹੀਂ ਕਰਦਾ। ਅਰਜਨ, ਓਹੋ ਬੱਲੇ, ਮਿਰਚ ਲੱਗੀ ਆ, ਮਿਰਚ ਲੱਗੀ, ਮਿਰਚ, ਮਿਰਚ। ਰੋਟੀ ਖਾਣ ਡਈ ਨਾ। ਓਏ ਮੈਂ ਬੋਲੇ ਵੇਖੋ ਕਿੱਦਾਂ ਸਵਾਰੇ ਕਰਨੇ, ਮਿਰਚ ਲੱਗਣ ਡਈ ਇਹਨੂੰ। ਹਾਈ ਵਿੱਚ ਪਾਰੀ ਕਰ ਪਾਪਾ ਦੇ, ਪਾਪਾ ਦੇ ਪਾਰੀ ਕਰ। ਆਊ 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 ਬੜਾ ਕਰਦੀ ਆਊ।
ਆਊ।
ਲੈ ਮੈਨੂੰ ਹੁਣ ਬੂਟ ਤੇ ਪਾ ਲੈਂਦੇ।
ਅੱਗੇ ਚ ਕੀ ਪਾਇਆ?
ਬੁੱਗੇ ਚ ਕੀ ਪਾਇਆ? ਨਹੀਂ, ਬੁੱਗੇ ਚ ਕੀ ਪਾਇਆ ਦੱਸ ਦੋ ਸਾਰਿਆਂ ਨੂੰ। ਆ ਕਰੋ, ਆ ਆ ਆ ਆ ਆ। ਬੁੱਗੇ ਚ ਕੀ ਪਾਇਆ?
ਨਹੀਂ, ਉਹ ਕੱਢਤੀ ਬਾਹਰ, ਕੱਢਤੀ ਉਹ ਰੋਟੀ ਬਾਹਰ, ਉਹਨੇ ਸੁੱਟਤੀ ਯਾਰ, ਉਹਨੇ ਨਹੀਂ ਖਾਣੀ ਹੁਣ, ਰੱਜ ਗਈ ਹੁਣ ਬਸ, ਹੁਣ ਨਹੀਂ ਖਾਣੀ ਹੁਣ। ਲੈ ਪੁੱਤ, ਕੱਪੜੇ ਨੂੰ ਲੱਗ ਜੇ ਰੋਟੀ, ਹੁਣ ਨਹੀਂ ਖਾਣੀ ਇਹਨੇ। ਕਹਿੰਦੀ ਆਹ ਪਾਲਾ ਪੁਰਾਣੇ ਬੂਟੇ ਉਹ ਪਾਉਣੇ ਪੈਣੇ, ਹੁਣ ਕੀ ਕਰਨਾ ਫਿਰ?
ਪੁਰਾਣੇ ਆ, ਹਲੇ ਮਹੀਨਾ ਵੀ ਨਹੀਂ ਹੋਇਆ ਲਿਆਂਦਿਆਂ ਨੂੰ।
ਆ ਮਹੀਨਾ ਆਇਆ ਤੇ ਬਸ ਕਿ ਮੈਂ ਤੇਰੇ ਵਾਂਗੂ ਥੋੜੀ ਸਾਂਭ ਸਾਂਭ ਰੱਖਦਾ, ਮੈਂ ਰੋਜ਼ ਪਾਉਂਦਾ ਆ ਤੇ ਫਿਰ ਪੁਰਾਣੇ ਹੋ ਗਏ ਉਹ। ਇੱਕ ਕੁੜੀ ਨੇ ਬਹੁਤ ਹੱਥ ਚੁੱਕੀ ਆ ਓਏ, ਕਹਿੰਦੀ ਸਾਰਾ ਸਮਾਨ ਸ਼ੀਸ਼ੇ ਗਾੜੀ ਜਿਹੜਾ ਲੱਗਾ ਫੜਾ ਦਿਓ ਮੈਨੂੰ। ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਲੁਧਿਆਣੇ, ਆਪਾਂ ਨੂੰ ਉੱਥੇ ਕੰਮ ਆ, ਸੰਦੀਪ ਦੀ ਮੈਡੀਸਨ ਲੈ ਕੇ ਆਉਣੀ। ਉੱਥੇ ਕਹਿੰਦੇ ਸ਼ਰਤੀ ਇਲਾਜ ਹੈਗਾ ਆ, ਕਿਸੇ ਨੇ ਸਾਨੂੰ ਦੱਸਿਆ ਆ। ਚਲੋ ਦਵਾਈ ਲਿਆਉਣ ਦੇ ਵਿੱਚ ਕੀ ਹਰਜ ਆ, ਟਰਾਈ ਕਰ ਲੈਂਦੇ ਇੱਕ ਵਾਰੀ ਜਾ ਕੇ। ਤੇ ਸਵਾ ਕਿੱਲੋ ਕਹਿੰਦੇ ਗੁੜ ਖੜਨਾ ਆ ਨਾਲ, ਪਤਾ ਨਹੀਂ ਆਪਣਾ ਗੋੜੀ ਆ ਉਹਨੂੰ ਪਾਠ ਕਰਕੇ ਦੇ ਦਿੰਦੇ ਨੇ, ਪਤਾ ਨਹੀਂ ਇਦਾਂ ਜਾਂ ਕੁਛ ਪਾਠ ਕਰਦੇ ਨੇ ਤੇ ਉਹਨਾਂ ਨੂੰ ਬਖਸ਼ਿਆ ਕਹਿੰਦੇ। ਤੇ ਉੱਥੋਂ ਕਹਿੰਦੇ ਦਵਾਈ ਲਿਆਓ ਤੇ ਤੁਹਾਨੂੰ ਜਿਹੜੇ ਪਿੱਤੇ 'ਚ ਹੋਵੇ ਚਾਹੇ ਗੁਰਦੇ 'ਚ ਹੋਵੇ ਪੱਥਰੀ ਰਮਾਨ ਆ ਜਾਂਦਾ। ਤੇ ਜੇ ਸੰਦੀਪ ਨੂੰ ਫਰਕ ਪਏਗਾ ਤਾਂ ਮੈਂ ਜ਼ਰੂਰ ਉਹਨਾਂ ਦਾ ਕਾਰਡ ਵੀ ਮੈਂਸ਼ਨ ਕਰਾਂਗਾ। ਉਹ ਕਹਿੰਦੇ ਦੋ ਮਹੀਨੇ ਬਾਅਦ ਮੁੜ ਕੇ ਅਲਟਰਾਸਾਊਂਡ ਕਰਾਉਣੀ, ਉਸ ਤੋਂ ਪਹਿਲਾਂ ਨਹੀਂ ਕਰਵਾਉਣੀ ਵੀ। ਹਰਗੁਣ ਨੇ ਬੜਾ ਸਤਾਇਆ, ਸੌਂ ਗਈ ਹੈ ਹੁਣ। ਤੇ ਨਾਲ ਸਾਡੇ ਚੱਲੀ ਹੈ ਪੂਜਾ, ਪੂਜਾ ਮਗਰ ਬੈਠੀ ਹੈ ਮੰਮੀ ਵੀ। ਪੂਜਾ ਵਾਸਤੇ ਹਾਜਮੋਲੇ ਦੀਆਂ ਗੋਲੀਆਂ ਲੈਣੀਆਂ, ਕਹਿੰਦੀ ਮੈਨੂੰ ਵੋਮਟਿੰਗ ਬੜੀਆਂ ਆਉਂਦੀਆਂ ਨੇ, ਘਬਰਾਹਟ ਹੁੰਦੀ ਹੈ, ਇਹਨੂੰ ਸਫ਼ਰ ਨਹੀਂ ਸਿਖਾਉਂਦਾ। ਇੱਥੇ ਲੈ ਲਾਂਗੇ ਸਵਾ ਕਿੱਲੋ ਗੁੜ ਤੇ ਨਾਲ ਹਾਜਮੋਲੇ ਦੀਆਂ ਗੋਲੀਆਂ।
ਲਾਈਟ ਤੁਹਾਡੇ ਵੀ ਗਈ ਸਵੇਰ ਦੀ? ਸਵੇਰ ਦੀ ਗਈ ਪੰਜ ਵਜੇ ਦੀ।
ਲਿਮਕਾ ਲੈ ਲਿਆ ਮੰਮੀ ਹੁਣਾਂ ਵਾਸਤੇ। ਉਹ ਮੰਮੀ ਨੂੰ ਨਾ ਪਿੱਛੂ ਜਿਹਾ ਲੱਗ ਗਿਆ, ਪਤਾ ਨਹੀਂ ਕੀ ਚੱਕਰ ਹੋਇਆ, ਤੇ ਮੈਂ ਕਿਹਾ ਚੱਲ ਲਿਮਕਾ ਲੈ ਲੈਨੇ ਨਾਲ। ਪੰਜਾਬ ਵਾਲੀ ਮਿਲੀ, ਛੋਟੀ ਨਹੀਂ ਮਿਲੀ, ਆ ਲੈ ਉਹ ਲੈ ਲਓ, ਕੋਈ ਨਹੀਂ। ਚੱਲੀਏ ਹੁਣ ਨਾ ਨਾਰਮਲ ਨਾਰਮਲ ਹੁਣ ਇਹ ਨਹੀਂ ਕਿਤੇ ਉਦਾਂ ਨਾਰਮਲ ਚ ਮੈਂ ਠੰਡੀ ਰਹਿੰਦੀ, ਤੈਨੂੰ ਪਤਾ ਹੀ ਆ। ਹੈਂ ਚੱਲੀਏ, ਮੈਂ ਬੈਲਟ ਲਾ ਲਾ ਯਾਰ ਬਸ। ਆ ਮਗਰ ਭਾਵੇਂ ਫੜਾ ਦਿੰਦੀ ਗੁੜ, ਕਿਉਂਕਿ ਗੇਅਰ ਦੇ ਉੱਤੇ ਨਾਲ ਗੱਡੀ। ਮੈਂ ਆ ਇੱਥੇ ਇੱਥੇ ਰੱਖ ਪੂਜਾ ਇੱਕ ਸਾਈਡ ਤੇ, ਇੱਥੇ ਮੈਨੂੰ ਵੀ ਦੇ ਦੇ ਇੱਕ ਅੱਧੀ ਗੋਲੀ। ਆਪਾਂ ਮਹਿਤਾ ਪਾਰ ਕਰਕੇ ਮਹਿਤੇ ਲਾਗੋਂ ਗੁੜ ਲਿਆ ਸੀਗਾ ਤੇ ਹੁਣ ਆਪਾਂ ਪਤਾ ਨੀ ਕਿੱਥੇ ਚ ਪਹੁੰਚ ਗਏ ਆਹ ਪਤਾ ਨੀ ਕਿਹੜਾ ਅੱਡਾ। ਇੱਥੇ ਰਸਤੇ ਵਿੱਚ ਗਾਂਹ ਜਾਈਏ ਕਿਤੇ ਇੱਕ ਕਾਲਜ ਆਉਂਦਾ ਹੈ, ਹੁਣ ਮੈਨੂੰ ਨਾਂ ਨੀ ਚੇਤਾ ਉਹ ਕਾਲਜ ਦਾ। ਤੇ ਅਗਲੀ ਸਾਈਡ ਉਦੋਂ ਮੁੜ ਕੇ ਅੱਗੇ ਗੁਰਦੁਆਰਾ ਸਾਹਿਬ ਆਉਂਦਾ ਨਾ ਜਿੱਥੇ ਬਾਬਾ ਬਕਾਲਾ, ਜਿੱਥੇ ਆਪਣਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਤਪ ਕੀਤਾ ਹੈ ਪਾਠ।
ਬਾਬਾ
ਤੇ ਮੰਮੀ ਜੀ ਚਾਹ ਡੇ ਨੇ ਛਕਣ, ਇੱਥੇ ਮੈਂ ਲੰਗਰ ਲੱਗਾ ਸੀਗਾ ਮਗਰ, ਤੇ ਆਪਾਂ ਰੁਕੇ ਹੋਏ ਗੱਡੀ 'ਚ, ਮੈਂ ਨਹੀਂ ਚਾਹ ਛਕਣੀ ਤੇ ਮੰਮੀ ਨੇ ਕਹਿੰਦੇ ਮੈਂ ਛਕਣੀ ਆ।
ਚਾਹ
ਲੈ ਮੰਮੀ ਹੁਣੀ ਲੈ ਆਏ ਪਕੌੜੇ, ਚਲੋ ਖਾ ਹੀ ਲੈਨੇ ਜੇ ਲੈ ਆਂਦੇ ਆ।
ਉਹ ਨੱਚਣ ਦੀ
ਇੱਧਰ ਇੱਧਰ ਲੈ ਆਏ ਪਕੌੜੇ ਮੰਮੀ ਹੁਣੀ ਸਾਡੇ ਜੋਗੇ ਵੀ।
ਨੀਂਦ ਚ। ਮੇਰਾ ਕਾਕਾ ਵੀ ਉੱਠ ਗਿਆ, ਕਾਕਾ ਵੀ ਖਾਏਗਾ, ਕਾਕਾ ਵੀ ਖਾਏਗਾ ਇੱਚੀ।
ਕਾਕਾ ਵੀ ਉੱਠ ਗਿਆ। ਏਸੀ ਲਾ ਮੜਿਆ, ਬੜੀ ਗਰਮੀ ਹੋ ਗਈ ਯਾਰ, ਹਨਾ
ਇੱਧਰ ਹਵਾ ਆਉਂਦੀ ਪਈ, ਤੁਸੀਂ ਉਹ ਖੋਲਿਆ ਹੀ ਮੈਨੂੰ ਲੱਗਦਾ ਉਹ।
ਖੋਲਿਆ ਵੀ ਯਾਰ।
ਹੈਲੋ,
ਸਪੀਡ ਵਧਾਉਣਾ ਮਾੜੀ ਜੀ ਬਸ।
ਬੁੱਗਾ ਛਾਪ ਕਰ,
ਮਹਾਂ ਹੀ ਕਿਤੇ ਜਲੰਧਰ ਰੋਡ ਤੇ ਆ ਮੇਨ ਬਾਈਪਾਸ ਤੇ ਪਹੁੰਚੇ ਆ, ਮਹਿਤਾ ਰੋਡ ਤੇ।
ਬੁੱਗਾ ਛਾਪ ਕਰ।
ਬੱਲੇ ਬੱਲੇ ਬੱਲੇ, ਬਹੁਤ ਮਾੜਾ ਰੋਡ ਆ। ਦੋ ਘੰਟੇ ਤੇ ਉੱਥੋਂ ਨਿਕਲਦੇ ਆ, ਰੋਡ ਤੇ ਲੱਗ ਜਾਂਦੇ ਆ। ਤੇ ਇੱਕ ਇਹ ਕਹਿੰਦੀ ਮੈਨੂੰ ਲਿਮਕਾ ਪਿਆਓ ਬਸ, ਲਿਮਕਾ ਕਹਿੰਦੀ ਪਿਆਈ ਜਾਓ, ਫੇਰ ਮੈਂ ਖੁਸ਼ ਆ।
ਇੱਕ ਗੋਲੀ ਨਿਕਲ ਗਈ ਵਿੱਚ, ਦੋਵੇਂ ਨਿਕਲ ਗਈਆਂ ਫੈਲ ਦੇ ਵਿੱਚੋਂ।
ਮੈਨੂੰ ਵੀ ਦਵਾ। ਹੁਣ ਆਪਾਂ ਜਾ ਰਹੇ ਹਾਂ, ਹਾਲੀ ਬਿਆਸ ਟੱਪੇ ਆ। ਬਿਆਸ, ਬਿਆਸ ਹਨਾ।
ਹਾਂ, ਬਿਆਸ ਬਿਆਸ ਆ ਗਏ ਆਗੇ।
ਤੈਨੂੰ ਦੇਣੀ ਆ ਮੈਂ ਥੋੜੀ ਤੋੜ।
ਹਾਂ, ਦੇਖੋ ਬਿਆਸ
ਬੜੀ ਹੈਗੀ ਚਿੜੀ ਜੀ ਆ ਟੁੱਟੀ ਆ।
ਆ, ਬਿਆਸ ਦਰਿਆ।
ਵੇਲਾ ਜਦੋਂ ਪਾਣੀ ਆਇਆ ਦਰਿਆ ਕਿੱਦਾਂ ਡੱਕੇ ਡਹਿ ਡਹਿ ਆਉਂਦਾ ਸੀ ਉਦੋਂ।
ਹਾਂ,
ਆਹ ਕੀ ਹਾਲ ਬਣਿਆ ਉਹ, ਬੱਲੇ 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 ਬੱਲੇ, ਇੱਕ ਕਿਲੋਮੀਟਰ ਤੱਕ ਜਾਮ ਲੱਗਾ ਆ। ਅਜੇ ਤੇ ਮਗਰ ਬਹੁਤ ਜ਼ਿਆਦਾ ਆ, ਹੁਣ ਤੇ ਨੇੜੇ ਆ ਗਿਆ ਮੈਂ, ਮਗਰ ਬਹੁਤ ਜ਼ਿਆਦਾ ਆ।
ਉਹ ਵੀ ਬਟਾਲੇ ਦੀ ਬੱਸ ਆ ਲਿਖਿਆ।
ਟੋਲ ਪਲਾਜ਼ਾ
ਲੁਧਿਆਣੇ ਆਪਾਂ ਪਹੁੰਚਣ ਵਾਲੇ ਆ, ਬਸ ਪੰਦਰਾਂ ਕਿਲੋਮੀਟਰ ਰਹਿ ਗਿਆ, ਪੰਦਰਾਂ ਕਿਲੋਮੀਟਰ ਹੈ।
ਪੰਦਰਾਂ ਕਿਲੋਮੀਟਰ ਆ। ਮੂਰਤੀ ਵੀ ਕਿੰਨੀ ਸੋਹਣੀ ਬਣੀ ਹਨਾ।
ਹਮ ਫਿਰ ਆਪਾਂ ਜਾਣਾ ਹੈ ਅੱਗੇ ਜਗਰਾਉਂ
ਲੋਕੇਸ਼ਨ ਲਾਈ ਹੋਈ ਆ, ਉਹ ਦਿਖਾ ਦੀ ਗੱਡੀ 'ਚ ਜਗਰਾਉਂ ਦੀ।
ਤੇ ਲੋਕੇਸ਼ਨ ਲੱਗੀ ਹੋਈ ਹੈ। ਬਸ ਪਹੁੰਚਣ ਹੀ ਵਾਲੇ ਆ।
ਅੱਧੇ ਘੰਟੇ ਤੱਕ ਪਹੁੰਚ ਜਾਏਗਾ, ਅੱਧੇ ਪੌਣੇ ਘੰਟੇ ਤੱਕ, ਪੌਣੇ ਘੰਟੇ ਤੱਕ ਸ਼ਾਇਦ ਪਹੁੰਚ ਜਾਈਏ।
ਹਮ ਸਤਲੁਜ ਦਰਿਆ ਆ ਗਿਆ।
ਸਤਲੁਜ
ਹਮ
ਅਜੇ ਨੀ ਮੈਨੂੰ ਇਹਨਾਂ ਦਾ ਨੀ ਸਭ ਚੀਜ਼ਾਂ ਦਾ ਪਤਾ ਲੱਗਦਾ ਅਜੇ।
ਆ ਵੀ ਇੱਧਰ ਮੰਦਿਰ ਜਿਹਾ ਵੀ ਬਣ ਗਿਆ, ਇੱਧਰ ਕੁਝ ਬਣ ਗਿਆ।
ਬਿਆਸ ਦਰਿਆ ਦਾ ਬਸ ਮੈਨੂੰ ਪਤਾ ਆ। ਗੁਰਦੁਆਰਾ ਸਾਹਿਬ ਲੱਗਦਾ ਇੱਧਰ ਬਣ ਡਿਆ ਹੁਣ।
ਹਮ
ਹਾਂ, ਹਰ ਗੁੰਡੇ ਹੀ ਆਪਣੇ ਨਾਟਕ ਵੇਖਣ ਮੋਬਾਈਲ ਤੇ। ਸੁੱਕਾ ਹੀ ਆ ਹਨਾ ਸਾਰੇ, ਆਉਣ ਡਿਆ ਪਾਣੀ ਪਰ ਥੋੜਾ ਹੀ।
ਹਮ ਆਂਦਾ ਪਿਆ। ਲੁਧਿਆਣੇ ਐਂਟਰ ਕਰਨ ਤੋਂ ਪਹਿਲੇ ਆਉਂਦਾ ਹੈ ਟੋਲ, ਕਾਫੀ ਵੱਡਾ ਹੈ ਇੱਥੇ, ਬਹੁਤ ਜ਼ਿਆਦਾ, ਕਿਉਂਕਿ ਇੱਥੇ ਸਾਡੇ ਰਿਲੇਟਿਵ ਕਾਫੀ ਨੇ ਲੁਧਿਆਣੇ ਦੇ ਵਿੱਚ, ਇਸ ਕਰਕੇ ਮੈਨੂੰ ਪਤਾ ਹੈ ਥੋੜਾ ਬਹੁਤ।
ਇੱਧਰ ਬਾਈਪਾਸ ਪਹੁੰਚ ਗਏ, ਇੱਧਰੋਂ ਦੀ ਜਾਵਾਂਗੇ ਜਗਰਾਉਂ ਆਪਾਂ, ਥੋੜਾ ਅੱਗੇ ਲੰਘ ਗਏ ਇੱਥੋਂ। ਫਿਲਹਾਲ ਸੰਤਰੇ ਲੈ ਲੈਨੇ ਥੋੜੇ। ਅੱਛਾ ਉਧਰੋਂ ਦੀ, ਹਾਂ ਇੱਥੇ ਸੰਤਰੇ ਲੈ ਲਈਏ। ਮੰਮੀ ਜੀ ਨੂੰ ਘਬਰਾਹਟ ਹੋਣ ਲੱਗ ਪਈ, ਮੈਂ ਕਿਹਾ ਚੱਲ ਨਹੀਂ ਤੇ ਹੁਣ ਸੰਤਰੇ ਨਾਲੇ ਕਿਲੋ ਲੈ ਲਏ ਆ ਤੇ ਨਾਲੇ ਜੂਸ ਪਿਆ ਦਿੰਦੇ ਇਹਨਾਂ ਨੂੰ। ਆਹ ਤੇ ਵੋਮਟਿੰਗ ਕਰਨ ਲੱਗ ਪਈ, ਇਹਦੀ ਮੱਤ ਵੱਜ ਗਈ ਬੱਸ ਰਸਤੇ 'ਚ। ਇਹਨੇ ਤੇ ਸਭ ਗੱਡੀ ਗੁੱਡੀ ਲਬੇੜਤੀ। ਉਹ ਵਲੌਗ ਨਹੀਂ ਅਸੀਂ ਬਣਾਇਆ, ਵਲੌਗ ਨਹੀਂ ਬਣਾਇਆ ਉਦਾਂ ਮੈਂ, ਪਰ ਤੁਸੀਂ ਆਖਣਾ ਵੀ ਅੱਤ ਕਰਾਤੀ ਇਹਨੇ ਸਾਰੀ ਗੱਡੀ ਜਿਹੜੀ ਭਰਤੀ। ਆਹ ਸ਼ੀਟਾਂ ਸ਼ੂਟਾਂ ਸਭ ਭਰਤੀਆਂ, ਸਭ ਮੰਦਾ ਹਾਲ ਹੀ ਗਿਆ। ਧੋਤੇ ਮੁੜ ਕੇ ਮੈਂ ਰਾਹ 'ਚ ਖਿਲਾਰਿਆ ਇੱਕ, ਮੁੜ ਕੇ ਟੂਟੀ ਲੱਗੀ ਰਸਤੇ 'ਚ, ਮੈਟ ਬਾਹਰ ਕੱਢ ਕੇ ਧੋਤਾ ਗਿਆ, ਇੰਨਾ ਮਾੜਾ ਹਾਲ ਸੀਗਾ। ਆਹ ਸ਼ੀਟਾਂ ਕੀ ਇਹਨੇ ਕੀ ਕੀਤਾ ਵੀ ਜਦੋਂ ਵੋਮਟਿੰਗ ਆਈ ਨੇ ਹੱਥ ਰੱਖਤਾ ਗਾੜੀ, ਉਹ ਸਾਰੀ ਖਿੱਲਰ ਗਈ, ਐਨ ਮੈਂ ਸਭ ਫੈਲ ਗਿਆ ਕੰਮ। ਪਰ ਇਹ ਵੀ ਗੱਡੀ ਸਾਰੀ ਮੁੜ ਕੇ ਮੈਂ ਵਾਈਪਸ ਨਾਲ, ਕੁੜੀ ਦੇ ਵਾਈਪਸ ਹੈਗੇ ਉਹਨਾਂ ਸਾਫ਼ ਕੀਤੀ ਸਾਰੀ ਕੇ। ਚਲੋ ਚਲੋ ਕੋਈ ਗੱਲ ਨਹੀਂ ਯਾਰ, ਗਾਂ ਇਹ ਹਰ ਕਿਸੇ ਦੇ ਨਾਲ ਹੋ ਜਾਂਦਾ, ਸਾਡੇ ਨਾਲ ਵੀ ਹੋ ਸਕਦਾ ਜ਼ਰੂਰੀ। ਇਹ ਵੀ ਇਨਸਾਨ ਹੀ ਵਿਚਾਰੀ ਸਾਡੇ ਨਾਲ ਆਈ ਹੈ, ਸਾਡੀ ਗਵਾਂ ਗਵਾਂਢ ਹੈ ਕੁੜੀ, ਚੰਗੀ ਹੈ ਸੁਭਾਅ ਦੀ, ਹਰ ਕਿਸੇ ਨਾਲ ਮਹਾ ਹੋ ਜਾਂਦਾ ਇਦਾਂ, ਕੋਈ ਗੱਲ ਨਹੀਂ ਕਿ ਨਹੀਂ ਵੀ। ਹੁਣ ਮੰਮੀ ਸਾਡੇ ਨਾਲ ਵੀ ਹੋਣ ਡਿਆ ਘਬਰਾਹਟ, ਬੰਨੀ ਵਾਲਾ ਮਾਹੌਲ। ਅਸੀਂ ਕਹਿੰਦੇ ਨਾ ਸਾਡੀ ਹਰਗੁਣ ਸ਼ੈਤਾਨੀ ਨਹੀਂ ਕਰਦੀ, ਪਰ ਜੇ ਸੱਚ ਗੱਲ ਪੁੱਛਿਆ ਨਾ ਹੁਣ ਆ ਨਾ ਤੁਸੀਂ ਲਾ ਲਾ ਵੀ ਦੋ ਕੁ ਮਹੀਨੇ ਹੋ ਗਏ ਬਹੁਤ ਅੱਤ ਚੁੱਕਣ ਦਾ ਵੀ ਅੱਤ ਕਰਾਉਂਦੀ ਪੂਰੀ ਕੇ ਥੋੜੀ ਨਹੀਂ, ਪੂਰੀ ਅੱਤ ਕਰਾਉਂਦੀ ਆ। ਹੁਣ ਅੱਤ ਚੁੱਕੀ ਵੇਖੋ ਕੀ ਗੱਲ ਕੀ ਆ,
ਚੁੱਪ ਕਰਾ ਦੇ,
ਤੈਨੂੰ ਮੈਂ ਗਾਣਾ ਸੁਣਾਉਣਾ ਫਿਰ ਸੈਡ Song ਤੇ ਫਿਰ ਤੂੰ ਰੋਣਾ ਹੀ ਓ।
ਚੁੱਪ ਕਰਾ, ਚੁੱਪ ਕਰਾ,
ਚੱਲ ਚੁੱਪ ਕਰਾ ਦੋ।
ਚੁੱਪ।
ਚੱਲ ਆ ਮੇਰੇ ਕੋ ਬਾਹਰ। ਮੰਮੀ ਮੈਂ ਸਾਰਿਆਂ ਨੇ ਘਬਰਾਹਟ ਹੁੰਦੀ, ਮੇਰਾ ਪੁੱਤ ਠੀਕ ਹੈ ਬਾਈ, ਠੀਕ ਰਵੇ ਬਸ। ਕਹਿੰਦੀ ਇਹ ਜੂਸ ਪੀਊਂਗਾ ਲੈ ਕਾਕਾ, ਮਾਂ ਦੀ ਬਿੰਦੀ ਲਾ ਕੇ ਨਾ ਤੇ ਇਹਨੇ ਲਾ ਲਈ ਜਵਾਨਣੀ ਨੇ। ਆ ਵੇਖੋ ਆ ਹੈ, ਤੇ ਕੋਈ ਗੱਲ ਨਹੀਂ।
ਇਹਨੂੰ ਕਹ ਕਾਲਾ ਲੂਣ ਪਾ ਦੀ ਮੇਰੇ ਵਾਲੇ।
ਇਹ ਇਹ ਇੱਕ ਚ ਕਾਲਾ ਲੂਣ ਪਾ ਦੀ, ਠੀਕ ਆ? ਚੱਲ ਕੋਈ ਗੱਲ ਨਹੀਂ, ਠੀਕ ਠੀਕ, ਵਧੀਆ ਵਧੀਆ। ਮੰਮੀ ਕਹਿੰਦੇ ਆਪਾਂ ਛੋਟਾ ਗਲਾਸ ਪੀਣਾ, ਉਹਨਾਂ ਨੇ ਛੋਟਾ ਲੈ ਦਿੱਤਾ ਹੈ। ਪੀ ਲਓ ਤੁਸੀਂ। ਚੱਕ ਵੀ ਪੀਣਾ ਹਰਗੁਣ ਤੂੰ?
ਕੁਰਸੀ ਤੇ ਬਹਿ ਜਾ। ਹੈਂ, ਕੁਰਸੀ ਤੇ ਬਹਿ ਜਾ।
ਹੈਂ ਮੈਂ ਚੱਲ ਮੈਂ ਬਹਿ ਜਾਣਾ, ਪਛਾਣ ਕਰਦੇ ਮਾੜੀ ਜੀ, ਬਹਿ ਜਾਣਾ। ਚੱਲ ਬਸ ਠੀਕ ਠੀਕ ਠੀਕ। ਓਏ ਕਾਕਾ ਹਰਗੁਣ ਕਾਕਾ, ਓਏ ਕਾਕੇ ਵਾਲ ਲਈ ਵੇਖਣ। ਕਿੱਥੇ ਕਾਕਾ ਹਰਗੁਣ? ਕਾਕਾ ਕਿੱਥੇ? ਓ ਕਾਕਾ ਜੀ, ਓਏ ਕਾਕਾ ਹੈਨਾ, ਤੂੰ ਵੀ ਕਾਕਾ ਨਾ, ਤੇ ਤੂੰ ਵੱਡਾ ਆ। ਲੈ ਜੂਸ ਬੁਲਾ ਲਓ, ਜੂਸ ਪੀ ਲਓ ਪੁੱਤ। ਬਸ ਸਾਰੇ ਕੱਪੜੇ ਲਬੇੜ ਲੈਂਦੀ ਆਪਣੇ ਇਹ ਕੁੜੀ।
ਕਾਕਾ।
ਹੂੰ ਮੈਂ ਉਹਨੂੰ ਲਾਤੇ ਹੈਗੇ, ਇਹਨੂੰ ਇਹਦੇ ਕੱਪੜੇ ਲਾਤੇ, ਗਰਮੀ ਡੀ ਲੱਗਣ ਇਹਨੂੰ।
ਗਰਮੀ ਬੜੀ ਲੱਗਣ ਦੀ
ਲੈ ਉਹ ਲਬੇੜਤੀ ਮੇਰੀ ਪੈਂਟ, ਲਬੇੜਤੀ ਉਹ ਪੈਂਟ ਲਬੇੜਤੀ ਮੇਰੀ। ਜਾ ਚੱਲ ਜਾ ਕਾਕੇ ਕੋ, ਪੁੰਜੇ ਤਾਰੋ ਇਹਨੂੰ। ਆਵਾਜ਼ਾਂ ਡੀ ਮਾਰਨ ਉਹਨਾਂ ਦੇ ਕਾਕੇ ਨੂੰ ਡੀ ਆਵਾਜ਼ਾਂ ਮਾਰਨ। ਆਹ ਚਲੋ ਵੀ ਚੱਲੀਏ। ਉਹਦੇ ਸੰਤਰੇ ਇੱਥੇ ਖਿਲਾਰ ਤੇ ਮੈਂ ਕਿੱਥੇ ਬਹਿਣਾ ਜੇ। ਹੁਣ ਚੱਲੇ ਆ, ਗੱਡੀ ਕਰਨੀ ਪੈਣੀ ਥੋੜੀ, ਗੱਡੀ ਕਰਨੀ ਪੈਣੀ ਥੋੜੀ ਆਪਾਂ ਨੂੰ ਬੈਕ, ਕਿਉਂਕਿ ਉਹ ਆਪਣਾ ਪੁਲ ਚੜਨਾ ਸੀਗਾ, ਆਪਾਂ ਬਾਹਰ ਬਾਹਰ ਜਾਣਾ ਵੇ। ਚਲੋ ਜੀ ਚੱਲ ਗਏ। ਉਹ ਕੋਈ ਸ਼ੀਸ਼ਾ ਤਾਂ ਕਰ ਦੇ ਉਧਰ ਸਾਈਡ ਤੋਂ, ਬੈਲਟ ਬੁਲਟ ਲਾ ਲਈਏ, ਕਰੋ ਤਾਂ ਹੁੰਦਾ ਨਹੀਂ ਹੁਣ ਕਰੋ, ਪਹਿਲਾਂ ਗੱਡੀ ਨਹੀਂ ਚੱਲਦੀ ਕਿਤੇ।
ਸ਼ੀਸ਼ਾ। ਨਾ ਤੁਸੀਂ ਕਹਿੰਦੇ ਲੁਧਿਆਣੇ ਚੀਜ਼ ਸਸਤੀ ਮਿਲਦੀ ਆ, ਸੰਤਰੇ ਇੱਥੋਂ ਵੇਲਾ ਸਾਡੇ ਉਥੋਂ ਬਟਾਲੇ ਸਸਤੇ ਸਗੋਂ।
ਹਾਂ ਬਟਾਲੇ ਸੰਤਰੇ ਸਸਤੇ ਆ, ਇੱਥੇ ਮਹਿੰਗੇ ਆ। ਚਲੋ ਕੋਈ ਨਹੀਂ, ਚੱਲ ਗਏ।
ਆਹੋ, ਇੱਥੇ ਮਹਿੰਗੇ।
ਆਹ ਵਾਲੀ ਲੋਕੇਸ਼ਨ ਬਹੁਤ ਵਧੀਆ ਲੱਗਦੀ ਮੈਨੂੰ, ਨਾਲ ਨਾਲ ਨਹਿਰ ਜਾਂਦੀ ਪਈ ਆ, ਸਾਫ ਸਫਾਈ ਬਹੁਤ ਆ।
ਆਈ ਵੀ ਕਿੰਨੀ ਆ ਨਾ। ਹੂੰ
ਆਹ ਦੇਖੋ ਕਿੰਨੀ
ਤਰਲੋਕ ਸਿੰਘ ਅੰਕਲ ਜੀ ਦੇ ਕੋਲ ਇਹ ਦੁਕਾਨ ਹੈ ਅੰਕਲ ਜੀ ਦੀ। ਆਹ ਦੇਖੋ, ਆਹ ਵੇਖੋ, ਗੁੜ ਲਿਆਂਦਾ ਆਪਾਂ ਤੇ ਇੱਕ ਉਹਨਾਂ ਨੇ ਧਾਗਾ ਬੰਨ ਦਿੱਤਾ। ਵੇਖੋ ਇਹ ਇਹਦੇ ਨਾਲ ਹੀ ਫਰਕ ਪੈ ਜਾਣਾ ਵੇ ਬਸ। ਤੇ ਇਹ ਦੋ ਵਾਰੀ ਬਣਾਉਣਾ ਹੁੰਦਾ ਮੁੜ ਕੇ। ਵੇਖੋ ਆਹ ਸ਼ਨੀਵਾਰ ਛੱਡ ਕੇ ਮੁੜ ਕੇ ਅਗਲੇ ਸ਼ਨੀਵਾਰ ਫੇਰ ਧਾਗਾ ਬਣਾਉਣਾ। ਜੇ ਲੇਟ ਹੋ ਗਏ ਨਹੀਂ ਤੇ ਫੇਰ ਮੁੜ ਕੇ ਸ਼ੁਰੂ ਤੋਂ ਫੇਰ ਪਹਿਲਾ ਧਾਗਾ ਹੀ ਚੱਲਣਾ। ਦੋ ਬਣਾਉਣੇ ਹੁੰਦੇ ਉੱਦਾਂ, ਦੋ ਕਿ ਤਿੰਨ ਕਹਿੰਦੇ।
ਆਹ ਧਾਗਾ ਉਹਨਾਂ ਨੇ ਬੰਨਤਾ ਹੈ ਪੱਥਰੀ ਵਾਸਤੇ ਤੇ ਉਹਨਾਂ ਨੂੰ ਰੱਬ ਵੱਲੋਂ ਹੀ ਬਖਸ਼। ਤੇ ਦੇਖੋ ਹੁਣ ਰਮਾਨ ਆ ਜਾਏ ਤੇ ਵਧੀਆ ਗੱਲ ਆ।
ਰਸਤੇ ਵਿੱਚ ਰੁਕੇ ਸੀ, ਮੈਂ ਕਿਹਾ ਚੱਲ ਦੋ ਮਿੰਟ ਬਾਹਰ ਦੀ ਹਵਾ ਲੈ ਲਈਏ। ਇੱਥੇ ਮੋਰ ਕਾਫੀ ਜ਼ਿਆਦਾ ਆ, ਤੁਹਾਨੂੰ ਦਿਖਾਉਂਦਾ ਮੈਂ, ਵੇਖ ਲਿਓ ਹੁਣ ਧਿਆਨ ਦੇ ਨਾਲ ਆਪੇ ਹੀ।
ਦੇਖੇ, ਉਹ ਦੇਖੋ ਆ ਪੂਜਾ ਦਾ ਤਾਂ ਹੋ ਗਿਆ ਮੰਦਾ ਹਾਲ, ਇਹ ਤਾਂ ਕੂਨ ਨਹੀਂ ਡੀ ਤੇ ਇਹਦੇ ਚੱਕਰਾਂ ਦੇ ਨਾਲ ਬੁਰਾ ਹਾਲ।
ਬਸ ਬਸ।
ਚਲ ਕੋਈ ਨਾ, ਰੋਟੀ ਖਾਣੇ ਰਸਤੇ 'ਚ, ਠੀਕ ਆ। ਫਿਰ ਜੇ ਨਹੀਂ ਰੋਟੀ ਵੀ ਖਾਈਏ ਨਾ, ਫਿਰ ਵੀ ਹੋ ਜਾਂਦਾ ਥੋੜਾ ਠੀਕ ਹੋ ਜਾਂਦਾ। ਇਹ ਘੰਟੇ ਹੁਣ ਖਲੋ ਕੇ ਹੁਣ ਹੁਣ ਬਹਿ ਜਾ, ਬਹਿ ਜਾ ਇੱਥੇ ਬਹਿ ਜਾ। ਹੁਣ ਨਹੀਂ ਬਹਿਣਾ, ਬਸ ਉੱਠ, ਉੱਠਣਾ, ਬਹਿਣਾ ਨਹੀਂ ਹੈਗਾ ਹੁਣ, ਬਹਿ ਜਾ।
ਹੁਣ ਨਹੀਂ ਬਹਿਣਾ ਇਹਨੇ।
ਫਾਟਕ ਹੋ ਗਿਆ ਬੰਦ ਤੇ ਸਾਢੇ ਛੇ ਹੋ ਗਏ ਆ, ਅਜੇ ਰਸਤੇ 'ਚ ਹੀ ਤੁਰੇ ਫਿਰਦੇ ਆ ਵੀ। ਤੇ ਹਰਗੁਣ ਸਾਡੀ ਸੌ ਰਹੀ ਆ ਹੁਣ। ਟੋਲ ਤੇ ਬੜਾ ਜਾਮ ਲੱਗਾ, ਮੈਂ ਕੁਝ ਖਾ ਲੈਂਦੇ ਹੁਣ, ਲੱਡੂ ਖਾ ਲਾਂਗੇ ਇੱਥੋਂ। ਇੱਕ ਪਲੇਟ ਗਿੱਲੇ ਕਰਨੇ, ਠੀਕ ਆ? ਕਰੋ ਚੈੱਕ ਕਿੱਦਾਂ ਆ ਟੇਸਟ ਆ, ਕਿੱਦਾਂ, ਠੀਕ ਆ? ਪੂਜਾ ਖਾਣੇ ਸੁੱਕੇ ਦੋ ਕਰਨੇ ਚੰਗਾ, ਦੋ ਪਲੇਟਾਂ।
जी जी।
ਵੇਖ ਲੈ ਤਾਂ ਆਵਾਜ਼ਾਂ ਦੇਣ ਡਿਆ ਤੇ ਮੈਂ ਤੇਰੇ ਕੋ ਆਣ ਵੜਿਆ ਵਾਂ।
अरे हमने थी ना बहुत फर्क। उस पे गरम कर दें या इस गरम कर दें?
ਬਾਈ ਗਰਮ ਕਰਕੇ ਦੇਣ ਡਿਆ ਹੈ, ਗਰਮ ਕਰਦੇ ਮਾੜੇ ਮਾੜੇ ਗਰਮ ਕਰਦੇ ਯਾਰ, ਲੈ ਉੱਤੇ ਕਰਦੇ ਜ਼ਿਆਦਾ ਵਧੀਆ ਤੇ ਨਹੀਂ ਉਹ- ਉਹਦਾ ਫਾਇਦਾ ਲੈ ਯਾਰ, ਫਾਇਦਾ ਕਦੋਂ ਲੈਣਾ ਉਹਦਾ ਕਿ ਨਹੀਂ ਵੀ ਤੇਰਾ ਯਾਰ ਆ।
हाँ
ਗਿੱਲੇ ਕਿਦਾਂ ਵਾਹਵਾ ਹੀ ਆ
जी, ये गिल्ले है।
ਕਰਾਰੇ ਇਦਾਂ ਬੋਲਦੇ ਆ, ਕਿੱਦਾਂ ਬੋਲਦੇ ਭਲਾ ਹੈਂ ਉਸਤਾਦ ਜੀ, ਕਿੱਦਾਂ ਬੋਲਦੇ ਕਰਾਰੇ? ਖੁਸ਼ ਹੋ ਗਏ, ਖੁ- ਖੁਸ਼ ਹੋ ਗਏ। ਇੱਕ ਪਲੇਟ ਗਿੱਲੇ ਕਰਦੇ ਮੇਰੇ ਵਾਸਤੇ, ਕਰਦੇ ਕਰਦੇ ਹੁਣ ਚਲੋ ਗਰਮ ਹੋਣ ਦੇ, ਉਹਨੂੰ ਕਹ ਮਾਸਾ ਲਾ ਦੇ ਦੇਸੀ ਘਿਓ, ਕੁਛ ਨੀ ਹੁੰਦਾ।
जी
ਉਹਨੂੰ ਕਹ- ਉਹਨੂੰ ਕਹ ਦੇਸੀ ਘਿਓ ਲਾ ਦੇ, ਦੇਸੀ ਘਿਓ
जी, देसी घी मार दे भैया।
ਨਹੀਂ ਡਾਲਡਾ ਜਿਹੜਾ ਵੀ ਲਾਉਂਦੇ ਜੇ ਲਾ ਦੋ ਤੇ ਮਾੜਾ ਮਾੜਾ ਯਾਰ। ਗਾਜਰਾਂ ਡਾਲ ਦੇ ਇਸਮੇਂ, ਠੀਕ ਹੈ। ਲੈ ਵੀ ਜੇ ਪਲੇਟ ਕਰ ਦੀ बीस की कि ਉਹ ਭੁਲੇਖਾ ਲੱਗਾ मैंने बीस की कि तीस की?
तीस की तीस।
तीस की। ਟੇਸਟੀ ਸਵਾਦ ਆ। ਹੂੰ ਖਾਓ ਖਾਓ, ਕਿਦਾਂ ਵੀ ਸਵਾਦ ਹੈ, ਮਿਰਚ ਲੱਗੀ ਆ ਤੋਂ ਹੀ ਪੂਰੀ। ਖਾ ਖਾ ਖਾ, ਨਜ਼ਾਰੇਦਾਰ ਕੰਮ। ਸੰਦੀਪ ਵੀ ਖਾ ਰਹੀ। ਸੰਦੀਪ, ਮੈਂ ਕਿਹਾ ਡੈਡੀ ਭਾਵੇਂ ਰੋਟੀ ਡੀਕਦਾ ਉਹਦੇ ਇੱਥੇ ਬੰਦ ਖਾਣ, ਹੁਣ ਬੰਦ ਲੱਗੇ ਕਰਾਉਣ। ਲੈ ਲਿਆਓ ਲਿਆਓ, ਆਜੋ ਆਜੋ ਜਿਹਨੇ ਬੰਦ ਖਾਣੇ ਆ। ਹਾਂ, ਆ ਗਿਆ ਵੀਰ, ਬੰਦ ਕਰ ਦਿਓ ਯਾਰ।
बस बस हो रहा है सर।
ਲੈ ਆਜੋ, ਕਿੱਥੇ ਹੋਣ ਡੇ ਕੀਤੇ ਨਹੀਂ ਤੇ ਹੈਂ।
नहीं, इधर इधर उधर थोड़ी करने को, उधर करने बंद, उधर करेगा उधर तो इधर क्या हुआ?
इधर खत्म हो गया।
अरे बहुत चालाक हो। चलो कोई बात नहीं। ये गर्म कर रहे हो अभी? ਉਹ ਲੈ ਤੂੰ ਸੁੱਟੀ ਜਾ ਮੇਰੇ ਪੈਰਾਂ ਦੇ ਉੱਤੇ, ਪਾਤੀ ਚਟਨੀ। ਓਹੋ ਹੋ ਹੋ, ਲਬੇੜ ਦਿਆ ਮੁਝਕੋ। ਇੱਧਰ ਹੋਣ ਲੱਗੇ ਨੇ ਬੰਦ। ਜੀਓ ਸ਼ੇਰਾ। ਇਹ ਰਿਫਾਈਨਡ ਵਰਤਦੇ? ਰਿਫਾਈਨਡ?
नहीं नहीं नहीं, सरू का तेल है जी।
ਅੱਛਾ, ਸਰੋਂ ਦਾ ਤੇਲ, ਠੀਕ ਠੀਕ ਠੀਕ। ਅੱਛਾ, ਇਹ ਜੀਰਾ, ਠੀਕ ਆ, ਠੀਕ ਠੀਕ ਹੈ, ਚਲੋ ਸਹੀ ਆ।
ये जी
ਤੇ ਬੰਦ ਬੰਦ ਹੁਣ ਕਰਵਾ ਲਏ ਆ। ਸੰਦੀਪ ਦਾ ਫੇਵਰੇਟ ਹੈਗਾ ਬੰਦ, ਤੇ ਮੰਮੀ ਜੀ ਵੀ ਖਾ ਰਹੇ ਉਧਰ ਮਗਰ। ਮੰਮੀ ਦਾ ਫੇਵਰੇਟ ਆ। ਜੇ ਜੇ ਜਾਂਦੇ ਕੋ ਹੋਇਆ ਨਾ, ਡੈਡੀ ਨੇ ਆਖਣਾ ਹੋਰ ਇੱਕ ਮੰਗਵਾ ਬੰਦ। ਉਹਨਾਂ ਨਾ ਹੁਣ ਧੜਕਣ ਕੀ ਕਰੇ ਹੈ। ਬਲਟ ਬੁਲਟ ਲਾ ਲਈਏ। ਚਲੋ ਜੀ ਚੱਲੀਏ, ਹਰਗੁਣ ਸੁੱਤੀ ਹੈ, ਚੱਲ ਗਏ। ਪੂਜਾ, ਤੂੰ ਤਾਂ ਨਹੀਂ ਖਾਣਾ ਹੁਣ?
ਨਹੀਂ, ਮੈਂ ਆਪਾਂ ਪਹੁੰਚ ਗਏ ਹਾਂ ਬਟਾਲੇ ਤੇ ਰੋਟੀ ਦੇਖਦੇ ਹਾਂ, ਬਾਹਰੋਂ ਲੈ ਜਾਂਦੇ ਹੋਟਲ ਤੋਂ, ਕਿਉਂਕਿ ਥਕਾਵਟ ਕਾਫੀ ਹੋ ਗਈ, ਸਵੇਰ ਦੇ ਗਏ ਹੋਏ ਆ।
ਚਲ ਸਹੀ ਹੈ। ਆਹ ਗੱਡੀ ਪਤਾ ਨੀ ਕਿਹੜੀ ਜਾਂਦੀ। ਚਾਹ ਚਾਹ ਘਰੇ ਜਾ ਕੇ ਪਾਉਣੀ ਚਾਹ। ਲੂਣ ਖਿਲਾਰਨ ਦੀ ਹੁਣੇ ਤੇ ਲੂਣ ਖਿਲਾਰ ਕੇ ਨਾ ਉਹਦੇ ਤੇ ਹੱਥ ਫੇਰਨ ਡਈ ਆ। ਆਹ ਸ਼ੀਸ਼ੀ ਬੜੀ ਹੁਣ ਇੱਧਰ ਚੱਕਰ। ਬਹੁਤ ਸ਼ਰਾਰਤਾਂ ਕਰਦੀ ਹੁਣ ਤੇ ਅੱਤ ਕਰਦੀ ਬਹੁਤ ਜ਼ਿਆਦਾ।
ਵੇਖਦੀ ਕਿਸ ਤਰ੍ਹਾਂ ਹੀ ਆ।
ਕਿੰਨੀ ਕਿੰਨੀ ਖੁਸ਼ ਹੁੰਦੀ।
ਆ ਕਰੀ ਬੁੱਢੇ ਜੀ।
ਬੁੱਗੇ ਚ ਕੀ ਪਾਇਆ? ਆ ਕਰ, ਬੁੱਗੇ ਚ ਕੀ ਪਾਇਆ? ਨਹੀਂ, ਕੁਛ ਨਹੀਂ ਪਾਇਆ, ਕੁਛ ਨਹੀਂ ਪਾਇਆ।
ਕੀ ਪਾਇਆ ਬੁੱਗੇ? ਤੇਰੇ ਵੱਜਣਾ ਹੀ ਓ। ਇਹਦੇ ਕਾਲਾ ਜਿਹਾ ਕੋ ਪਾਇਆ ਵਾ।
ਹਰਗਨ ਹਰਗਨ ਆ ਕਰੀ।
ਨਹੀਂ, ਆ ਆਂਡੀ ਖਾਣ ਦੀ ਮੂਲੀ ਖਾਣ ਦੀ ਮੈਂ ਪਾਈ ਆ ਇਹਦੇ ਮੂੰਹ 'ਚ।
ਹਰਾ ਜਿਹਾ ਪਾਇਆ। ਉਹਦੇ ਮੂੰਹ 'ਚ ਹਰਾ ਜਿਹਾ ਕੁਛ ਹੈਗਾ, ਮਿਰਚ ਤਾਂ ਨਹੀਂ ਪਾਈ?
ਨਹੀਂ ਨਹੀਂ ਨਹੀਂ।
ਮਿਰਚ ਪਾਈ।
ਹਾਂ ਹਾਏ, ਮਿਰਚ ਖਾਣ ਦੀ ਭਰਾਵਾ ਕੁੜੀ ਮੇਰੀ। ਹਰਿਆ ਜਿਹਾ ਚੈੱਕ ਕੀਤਾ ਗਿਆ। ਇੰਨਾ ਸ਼ੁਕਰ ਆ ਮਿਰਚ ਨਹੀਂ ਨਾ ਅੱਗੋਂ ਮਤਲਬ ਡੁੰਟਲੀ ਜੀ ਖਾਧੀ ਇਹਨੇ।
ਇਹਨੂੰ ਮਿਰਚ ਲੱਗ ਜਾਂਦੀ ਨਾ, ਫਿਰ ਇਹ ਬਾਂ ਬਾਂ ਬੋਲ ਜਾਣੀ।
ਆਏ ਕਦੋਂ ਦੀ ਚਿੱਥਣ ਦੀ ਮਿਰਚ ਨੂੰ, ਤੁਹਾਡਾ ਭਲਾ ਹੋ ਜੇ।
ਇੱਧਰ ਹੋ ਜਾ।
ਮੈਂ ਕਿਹਾ ਹਰਿਆ ਜਿਹਾ ਕੀ ਆ?
ਆਹ ਕੰਡੀ
ਚੱਲ ਹੱਥ ਝਾੜ ਲਾ, ਹੱਥ ਝਾੜ।
ਹੱਥ ਝਾੜ ਦੋ, ਹੱਥ ਝਾੜ
ਸਤਿ ਸ਼੍ਰੀ ਅਕਾਲ ਕਰਦੇ।
ਆਖੇ ਲੱਗ ਜਾਂਦਾ।
ਲੂਣ ਖਾਣਾ।
ਲੂਣ ਖਾਣਾ ਹੈ? ਨਹੀਂ, ਲੂਣ ਲੂਣ ਖਾਣਾ
ਹਾਂ, ਇੰਜ ਕਰਕੇ।
ਨਾ, ਅ, ਗੰਦਾ ਬੀਪੀ ਵੱਧ ਜਾਣਾ ਈ ਲੂਣ ਖਾਦਾ ਤੇ। ਪਾਲਕ ਪਨੀਰ ਤੇ ਦਾਲ ਮੰਗਵਾਈ ਆ, ਦਾਲ ਅਜੇ ਆਉਣ ਵਾਲੀ ਆ ਆਪਣੀ।
ਚੁੱਕਿਆ ਕੇ।
ਅੰਕਲ ਜੀ ਨੇ ਨਾ ਇਹਨੇ ਚੁੱਕਿਆ ਸੀ, ਉਹ ਅੰਕਲ ਜੀ ਆਏ ਹੋਏ ਨੇ ਉੱਥੇ ਤੇ ਉਹਨੂੰ ਭੁਲੇਖਾ ਲੱਗ ਜਾਂਦਾ ਡੈਡੀ ਦਾ, ਇਹਨੂੰ ਭੁਲੇਖਾ ਪਈ ਜਾਂਦਾ ਦਾਦੂ ਦਾ। ਮੰਮੀ ਆਏ ਨੀ ਆ ਗਏ, ਮੈਨੂੰ ਚਿੰਤਾ ਪੈ ਗਈ। ਸ਼ੁਕਰ ਆ ਉਹ ਕਿਤੇ ਘਰ ਦਾ ਮੂੰਹ ਵੇਖਣ ਨੂੰ ਜਾ ਹੋ ਜਾ ਗਾਂ।
ਓਹੋ, ਮਹਾਂ ਕਿਤੇ ਘਰ ਦਾ ਮੂੰਹ ਵੇਖਣ ਨੂੰ ਮਿਲਿਆ ਏ। ਕੀ ਹਾਲ ਜੀ ਡੈਡੀ ਜੀ, ਠੀਕ ਠਾਕ ਹੋ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਊ ਜੀ। ਸਤਿ ਸ਼੍ਰੀ ਅਕਾਲ।
ਇਹਨੇ ਬਹੁਤ ਤੰਗ ਕੀਤਾ ਵੀ ਰਸਤੇ ਵਿੱਚ ਡੈਡੀ ਇਹਨੇ।
ਸਤਿ ਸ਼੍ਰੀ ਅਕਾਲ ਬਾਊ ਜੀ। ਨਾ ਨਾ।
ਕਾਹਦਾ ਤੜਕਾ ਲਾਇਆ ਇਸ ਨੂੰ?
ਮੈਂ ਸੋਚਿਆ ਸੀ ਕੋਈ ਨਾ ਕੋਈ ਰੀਲ ਬਣਾਵਾਂਗੇ ਤੇ ਰੀਲ ਤੇ ਬਣਾਈ ਨਹੀਂ ਫਿਰ ਆਪਾਂ। ਤੇ ਪੱਗ ਵੈਸੇ ਮੈਂ ਲੈ ਸਾ ਪਹਿਲਾਂ ਬੰਦਾ ਉਹ ਅੱਖਾਂ ਦੇ ਉੱਤੇ ਘਰੋਂ ਬੰਨ ਕੇ ਜਾਂਦਾ, ਜਦੋਂ ਥੋੜਾ ਸਮਾਂ ਹੋ ਜਾਂਦਾ ਫਿਰ ਹੌਲੀ ਹੌਲੀ ਕਰਦੇ ਤਾਂ ਜੇ ਚੜ ਜਾਂਦੀ। ਬਾਕੀ ਚਲੋ ਕੋਈ ਨਾ, ਕੰਮ ਨਿਕਲ ਗਿਆ ਆਪਣਾ, ਸਰ ਗਿਆ, ਸੈੱਟ ਆ ਹੁਣ। ਡੈਡੀ ਜੀ ਦੇ ਲਈ ਤੇ ਰੋਟੀ ਪੈਕ ਕਰਕੇ ਲੈਂਦੀ ਸੀ।
ਰੋਟੀ ਨਹੀਂ ਖਾਣ ਦੇਣ ਦੀ, ਰੋਟੀ ਨਹੀਂ ਖਾਣ ਦੇਣ ਦੀ।
ਡੈਡੀ ਨੂੰ ਕੀ ਗੱਲ ਕੀ ਹੈ ਤੈਨੂੰ ਹਰਗੁਣ ਅੱਖੇ ਨੀ ਨਾ ਤੂੰ ਲੱਗਦੀ ਫਿਰ।
ਚਮਚਾ ਫੜ ਲਈ।
ਛੱਬੀ ਜਨਵਰੀ ਦਾ ਪ੍ਰੋਗਰਾਮ ਜਿਹੜਾ ਡੈਡੀ ਦੇਖਣ ਡੇ ਨੇ ਕੱਲ ਜਿਹੜਾ ਲੰਘ ਗਿਆ, ਅੱਜ ਸਤਾਈ ਆ। ਤੇ ਉੱਧਰ ਸੰਦੀਪ ਤੇ ਡੈਡੀ ਦੇਖਣ ਦੇ। ਮੈਚ ਨਹੀਂ ਹੁੰਦੇ ਅੱਜ। ਉਹ ਵੇਖ ਲਓ ਕਿੱਥੇ ਚੜੀ ਜਾਣ ਡਈ ਆ, ਸੱਟ ਭਾਵੇਂ ਲਵਾ ਲਏ ਵੀ। ਉਹ ਗਈ ਉਹ, ਵੇਖਿਓ ਵੇਖਣ ਨਖਰੇ ਵੇਖਿਓ ਜਰਾ ਹੁਣ। ਇਹ ਇਹ ਉਹ ਵੇਖੋ ਕਿੱਥੇ ਚੜ੍ਹਨ ਡਈ। ਨਹੀਂ, ਇੱਕ ਮਿੰਟ, ਵੇਖ ਲਓ ਇਹਦੇ ਇਹਦੇ ਕੰਮ ਪੁੱਠੇ ਵੇਖ ਲਓ, ਵੇਖੀ ਜਾਏ ਬਸ ਤਮਾਸ਼ਾ ਵੇਖਿਓ ਤੁਸੀਂ ਜਰਾ। ਰੁਕ ਜਾਓ, ਹੱਥ ਨਹੀਂ ਅਜੇ ਤਾਂ ਨਹੀਂ ਪਾਉਣ ਡਈ, ਹੱਥ ਅਜੇ ਉੱਤੇ ਹੱਥ ਨਹੀਂ ਪੈਣ ਡਿਆ। ਆ ਗਈ ਐ। ਹਾਂ, ਗੱਲ ਕੀ ਆ, ਕੀ ਚਾਹੀਦਾ ਈ? ਉਹ ਲਿਪਸਟਿਕ ਲੱਗੀ ਹੋਵੇ ਤੇਰੇ ਗੱਲ੍ਹ ਦੇ ਉੱਤੇ। ਸ਼ੀਸ਼ੇ 'ਚ ਵੇਖਣ ਦੀ ਹੁਣ ਆਪਣੇ ਨੂੰ। ਲੈ ਵੀ ਆਹ ਕੰਮ ਬਹੁਤ ਵਧੀਆ ਕੀਤਾ। ਬੜੇ ਜਾਣਿਆਂ ਦੇ ਡੇ ਮੈਸੇਜ ਆਉਣ, ਕਹਿੰਦੇ ਤੁਸੀਂ ਟਾਈਮ ਪੀਸ ਜਿਹੜਾ ਨਹੀਂ ਇਦਾਂ ਹੀ ਖਿਲਾਰਿਆ ਵੇ ਤੇ ਇੱਥੇ ਆਪਣਾ ਸੈੱਲ ਪਾਓ ਵੀ। ਸੈੱਲ ਪਾਤਾ ਡੈਡੀ ਹੁਣਾਂ ਨੇ, ਲੈ ਵੀ।
ਅੱਛਾ, ਆਉਣ ਡੇ।
ਆਹ ਯਾਰ, ਕਾਫੀ ਜਣੇ ਕਹਿੰਦੇ ਕਹਿੰਦੇ ਘੜੀ ਖਲੋਤੀ ਜਿਹੜੀ ਨਹੀਂ ਬਹੁਤ ਮਾੜੀ ਹੁੰਦੀ ਆ। ਲੱਗਣ ਨਹੀਂ ਡਈ, ਹੁੱਕ ਨਹੀਂ ਲੱਗਣ ਦੀ ਹੁਣ ਡੈਡੀ ਨੂੰ।
ਵੇਖ ਲੋ ਕਿੱਥੇ ਹੁੰਦੇ ਸ਼ੇਖ।
ਆਵਾਂ ਮੈਂ ਲਾਵਾਂ?
ਲੋ ਜਾ ਨਹੀਂ।
ਡੈਡੀ ਉਸਤਾਦ ਆ।
ਵੇਖਣ ਡਈ ਦਾਦੇ ਵਾਲ ਉਧਰ ਵੇ ਟੇਢੀ ਹੋ ਕਿਸ ਤਰ੍ਹਾਂ ਦੀ ਮਾਂ ਬਣ ਕੇ ਵੇਖਣ ਡਿਆ ਈ।
ਲੱਗ ਗਈ ਕਿਉਂ ਬਣ ਗਈ ਕਿ ਨਹੀਂ ਗੱਲ? ਕਿੱਥੇ ਆ?
ਇੱਥੇ ਇੱਥੇ
ਬਿਲਕੁਲ ਠੀਕ ਹੈ, ਓਕੇ ਕੰਮ। ਹਾਂ, ਵਾਹ ਵਾਹ ਵਾਹ, ਆਹ ਕਿੱਥੋਂ ਦੀ ਵੇਖਣ ਡਈ ਆ?
ਹੂੰ।
ਉਹਨੂੰ ਪੁੱਛੋ,
ਠੀਕ ਹੈ।
ਆ ਬਸ।
ਹਰਗੁਣ ਨੂੰ ਪੁੱਛ ਲਓ ਯਾਰ।